ਸਤਿ ਸ਼੍ਰੀ ਅਕਾਲ, Punjabi JK twenty-four x seven ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ, ਦੱਸਿਆ ਜਾ ਰਿਹਾ ਹੈ ਕਿ ਫਿਰ ਤੋਂ ਭਾਰਤ ਦੇ ਚਾਰ ਰਾਜਾਂ ਵਿੱਚ ਜੋ ਹੈ ਕਿ ਫਿਰ ਤੋਂ ਕੱਲ ਸ਼ਾਮ ਨੂੰ ਮੌਕ ਡਰਿਲ ਕਰਵਾਈ ਜਾ ਰਹੀ ਹੈ ਤੇ ਇਹ ਮੌਕ ਡਰਿਲ ਲੋਕਾਂ ਦੀ ਸੇਫਟੀ ਨੂੰ ਦੇਖਦੇ ਹੋਏ ਕਰਵਾਈ ਜਾਏ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਨਾਲ ਲੱਗਦੇ ਜੋ ਸੂਬੇ ਹਨ, ਉਹਨਾਂ ਸੂਬਿਆਂ ਵਿੱਚ ਇਹ ਮੌਕ ਡਰਿਲ ਫੌਜ ਦੁਆਰਾ ਕਰਵਾਈ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਚਾਰ ਰਾਜਾਂ ਹਨ, ਇਸ ਵਿੱਚ ਪੰਜਾਬ, ਰਾਜਸਥਾਨ, ਗੁਜਰਾਤ ਅਤੇ ਜੰਮੂ ਕਸ਼ਮੀਰ ਸ਼ਾਮਲ ਹੈ। ਦੱਸਿਆ ਜਾ ਰਿਹਾ ਕੱਲ ਸ਼ਾਮ ਚਾਰ ਵਜੇ ਇਹ ਮੌਕ ਡਰਿਲ ਕਰਵਾਈ ਜਾਵੇਗੀ ਅਤੇ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇਹ ਕਰਵਾਈ ਜਾਏ। ਤੇ ਦੱਸਦੀ ਤੁਹਾਨੂੰ ਕਿ ਜਿਵੇਂ ਪਹਿਲਾਂ ਵੀ ਜੋ ਹੈ ਕਿ ਆਪਰੇਸ਼ਨ ਸਿੰਦੂਰ ਵਿੱਚ ਤੋਂ ਪਹਿਲਾਂ ਮੌਕ ਡਰਿਲ ਕਰਵਾਈ ਗਈ ਸੀ, ਇਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਜਿਸ ਵਿੱਚ ਜੋ ਸਾਡੇ ਪੰਜਾਬ, ਜੰਮੂ ਕਸ਼ਮੀਰ ਵਿੱਚ ਜੋ ਕਿ ਵੇਖਿਆ ਗਿਆ ਸੀ ਕਿਸ ਤਰ੍ਹਾਂ ਜੋ ਸ਼ੈਲਿੰਗ ਕਾਰਨ, ਜੋ ਫਾਇਰਿੰਗ ਹੈ, ਲੋਕਾਂ ਦਾ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋਇਆ ਸੀ। ਅਤੇ ਹੁਣ ਫਿਰ ਤੋਂ ਜੋ ਸਰਕਾਰ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਫਿਰ ਤੋਂ ਲੋਕਾਂ ਨੂੰ ਜੋ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਮੌਕ ਡਰਿਲ ਕਰਵਾਈ ਜਾਏ, ਲੋਕ ਆਪਣਾ ਜੋ ਇਸ ਤਰ੍ਹਾਂ ਦਾ ਅਗਰ ਵਾਪਸ ਇਨ ਫਿਊਚਰ ਇਸ ਤਰ੍ਹਾਂ ਦਾ ਆਪਰੇਸ਼ਨ ਸਿੰਦੂਰ ਵਗੈਰਾ ਕੁਝ ਚਲਾਇਆ ਜਾਂਦਾ ਹੈ ਤਾਂ ਲੋਕ ਇਸ ਨੂੰ ਲੈ ਕੇ ਆਪਣੇ ਆਪ ਨੂੰ ਸੇਫ ਰੱਖ ਸਕਣ, ਆਪਣੇ ਪਰਿਵਾਰ ਨੂੰ ਸੇਫ ਰੱਖ ਸਕਣ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਅਪੀਲ ਕੀਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਵੱਲੋਂ ਦੱਸਿਆ ਜਾ ਰਿਹਾ ਕਿ ਮੌਕ ਡਰਿਲ ਕਰਵਾਉਣ ਨੂੰ ਲੋ- ਜੋ ਲੋਕ ਹਨ, ਜਨਤਾ ਹੈ, ਉਹ ਵੀ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਵੇ ਅਤੇ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਲਗਾ ਕੇ ਚੱਲੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਕੱਲ ਸ਼ਾਮ ਨੂੰ ਫਿਰ ਤੋਂ ਦੇਸ਼ ਦੇ ਜੋ ਚਾਰ ਰਾਜਾਂ ਹਨ, ਜਿਸ ਵਿੱਚ ਪੰਜਾਬ, ਗੁਜਰਾਤ, ਰਾਜਸਥਾਨ ਅਤੇ ਜੰਮੂ ਕਸ਼ਮੀਰ ਵਿੱਚ ਫਿਰ ਸ਼ਾਮ ਨੂੰ ਕੱਲ ਚਾਰ ਵਜੇ ਮੌਕ ਡਰਿਲ ਕੀਤੀ ਜਾਵੇਗੀ। ਥੋੜੀ ਤੁਹਾਨੂੰ ਡਿਟੇਲ ਵੀ ਦੱਸ ਦਈਏ ਕਿ ਪਾਕਿਸਤਾਨ ਦੇ ਨਾਲ ਲੱਗਦੇ ਜਿੰਨੇ ਵੀ ਸਰਹੱਦੀ ਸੂਬੇ ਹਨ, ਉਹਨਾਂ ਵਿੱਚ ਕੱਲ ਸ਼ਾਮ ਨੂੰ ਮੁੜ ਮੌਕ ਡਰਿਲ ਕਰਵਾਈ ਜਾ ਰਹੀ ਹੈ। ਅਤੇ ਇਸ ਦੇ ਨਾਲ ਹੀ ਜੋ ਇਹਨਾਂ ਚਾਰ ਜੋ ਜ਼ਿਲ੍ਹੇ ਹਨ, ਰਾਜਾਂ ਹਨ, ਜਿਸ ਵਿੱਚ ਪੰਜਾਬ, ਗੁਜਰਾਤ, ਰਾਜਸਥਾਨ ਅਤੇ ਜੰਮੂ ਕਸ਼ਮੀਰ ਵਿੱਚ ਕੱਲ ਸ਼ਾਮ ਨੂੰ ਫੌਜ ਵੱਲੋਂ ਜੋ ਮੌਕ ਡਰਿਲ ਕਰਵਾਈ ਜਾ ਰਹੀ ਹੈ। ਅਤੇ ਜ਼ਿਕਰਯੋਗ ਹੈ ਕਿ ਇਹ ਜ਼ਿਆਦਾ ਜੋ ਮੌਕ ਡਰਿਲ ਹੈ, ਇਹ ਫੌਜ ਵੱਲੋਂ ਇਹ ਸਿਵਲ ਸੇਫਟੀ ਮੌਕ ਡਰਿਲ ਹੈ, ਜਿਸ ਵਿੱਚ ਲੋਕਾਂ ਨੂੰ ਕਿਸੇ ਵੀ ਭਵਿੱਖ ਵਿੱਚ ਆਉਣ ਵਾਲੇ ਖਤਰੇ ਤੋਂ ਨਜਿੱਠਣ ਲਈ ਸਰਹੱਦੀ ਸੂਬਿਆਂ ਵਿੱਚ ਨਾਲ ਲੱਗਦੇ ਲੋਕ ਹਨ, ਜੋ ਪਰਿਵਾਰ ਹੈ, ਜੋ ਫੈਮਿਲੀ ਜੋ ਪਾਕਿਸਤਾਨ ਦੇ ਨਾਲ ਸਰਹੱਦ ਦੇ ਨਾਲ ਲੱਗਦੇ ਸੂਬਿਆਂ ਵਿੱਚ ਰਹਿੰਦੇ, ਉਹਨਾਂ ਲਈ ਸਪੈਸ਼ਲ ਕਰਵਾਈ ਜਾ ਰਹੀ, ਕਿਉਂਕਿ ਜੋ ਆਉਣ ਵਾਲੇ ਖਤਰੇ ਤੋਂ ਉਹ ਪਹਿਲਾਂ ਹੀ ਆਪਣੇ ਆਪ ਨੂੰ ਬਚਾ ਸਕਣ। ਅਤੇ ਇਸ ਦੇ ਨਾਲ ਹੀ ਤੁਹਾਨੂੰ ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਜੋ ਸਰਹੱਦੀ ਇਲਾਕੇ ਹਨ ਪਾਕਿਸਤਾਨ ਦੇ ਨਾਲ ਲੱਗਦੇ, ਜਿਨ੍ਹਾਂ ਵਿੱਚ ਛੇ ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹੇ ਹਨ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਪਠਾਨਕੋਟ, ਤਰਨਤਾਰਨ ਅਤੇ ਫਾਜ਼ਿਲਕਾ ਵਿੱਚ ਇਹ ਸਿਵਲ ਡਿਫੈਂਸ ਮੌਕ ਡਰਿਲ ਕੀਤੀ ਜਾਵੇਗੀ। ਅਤੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਵੇਂ ਪਹਿਲਾਂ ਹੀ ਸ਼ਾਮ ਨੂੰ ਬਲੈਕ ਆਊਟ ਹੁੰਦਾ ਸੀ ਅਤੇ ਜੋ ਵਾਰ ਸਾਇਰਨ ਵੱਜਦੇ ਸਨ, ਉਸੇ ਤਰੀਕੇ ਦਾ ਹੀ ਅਭਿਆਸ ਜੋ ਹੈ, ਟ੍ਰੇਨਿੰਗ ਪ੍ਰੈਕਟਿਸ ਜੋ ਹੈ, ਇਹ ਦੁਹਰਾਈ ਜਾ ਰਹੀ ਹੈ। ਤੇ ਹਾਲਾਂਕਿ ਇਸ ਦੀ ਪੁਸ਼ਟੀ ਅਜੇ ਨਹੀਂ ਕੀਤੀ ਗਈ ਕਿ ਇਹ ਬਲੈਕ ਆਊਟ ਕੀਤਾ ਜਾਵੇਗਾ ਜਾਂ ਨਹੀਂ। ਇਸ ਦੇ ਨਾਲ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਨਾਲ ਨਾਲ ਗੁਜਰਾਤ, ਰਾਜਸਥਾਨ ਅਤੇ ਜੰਮੂ ਕਸ਼ਮੀਰ ਵਿੱਚ ਦੇ ਜੋ ਸਰਹੱਦੀ ਇਲਾਕੇ ਹਨ, ਜੋ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਹਨ, ਉਹਨਾਂ ਵਿੱਚੋਂ ਡਿਫੈਂਸ ਵੱਲੋਂ ਅਤੇ ਕੇਂਦਰ ਸਰਕਾਰ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ ਕਿ ਕੱਲ ਸ਼ਾਮ ਚਾਰ ਵਜੇ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਫਿਰ ਤੋਂ ਮੌਕ ਡਰਿਲ ਕਰਵਾਈ ਜਾ ਰਹੀ ਹੈ। ਲੋਕਾਂ ਨੂੰ ਸਕੂਲਾਂ ਵਿੱਚ ਕਰਵਾਈ ਜਾਵੇਗੀ, ਲੋਕਾਂ ਨੂੰ ਇਸ ਬਾਰੇ ਸੁਚੇਤ ਕੀਤਾ ਜਾਵੇਗਾ, ਟ੍ਰੇਨ ਕੀਤਾ ਜਾਵੇਗਾ ਕਿ ਆਉਣ ਵਾਲੇ ਭਵਿੱਖ ਭਵਿੱਖ ਵਿੱਚ ਅਗਰ ਇਸ ਤਰ੍ਹਾਂ ਦਾ ਕੁਝ ਐਸਾ ਹਾਦਸਾ, ਕੁਝ ਐਸਾ ਹੁੰਦਾ ਹੈ ਤਾਂ ਲੋਕ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਨ, ਕਿਸ ਤਰ੍ਹਾਂ ਆਪਣੇ ਆਪ ਨੂੰ ਸੇਵ ਕਰ ਸਕਦੇ ਹਨ, ਆਪਣੇ ਪਰਿਵਾਰ ਨੂੰ ਸੇਫ ਰੱਖ ਸਕਦੇ ਹਨ। ਇਸ ਦੇ ਨਾਲ ਹੀ ਸਾਡੇ ਵੱਲੋਂ ਵੀ, ਸਾਡੇ ਚੈਨਲ ਰਾਹੀਂ ਵੱਲੋਂ ਵੀ ਅਸੀਂ ਵੀ ਲੋਕਾਂ ਨੂੰ, ਜਨਤਾ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਵੱਲੋਂ ਦੱਸਿਆ ਜਾਵੇਗਾ, ਜਨਤਾ ਵੀ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਵੇ, ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ, ਕਿਉਂਕਿ ਜੋ ਇਹ ਸੇਫਟੀ ਜੇ ਮੌਕ ਡਰਿਲ ਕਰਵਾਈ ਜਾ ਰਹੀ ਹੈ, ਲੋਕਾਂ ਦੀ ਸੇਫਟੀ ਨੂੰ ਵੇਖਦੇ ਹੋਏ ਕਰਵਾਈ ਜਾ ਰਹੀ ਹੈ, ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿ ਜੰਗ ਵਰਗਾ ਜਾਂ ਵਾਰ ਵਰਗਾ ਕੋਈ ਇਸ ਤਰ੍ਹਾਂ ਦਾ ਕੋਈ ਇਨ ਫਿਊਚਰ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਤਾਂ ਲੋਕ ਆਪਣੇ ਆਪ ਨੂੰ ਕਿਸ ਤਰ੍ਹਾਂ ਸੇਵ ਕਰ ਸਕਦੇ ਹਨ, ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਸੇਵ ਕਰ ਸਕਦੇ ਹਨ। ਇਸ ਕਰਕੇ ਪਲੀਜ਼ ਐਡਮਿਨਿਸਟ੍ਰੇਸ਼ਨ ਦਾ ਜ਼ਰੂਰ ਸਹਿਯੋਗ ਦਿਓ। ਅਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਇਸ ਵਕਤ ਦੀ ਜੋ ਅਪਡੇਟ ਨਿਕਲ ਕੇ ਸਾਹਮਣੇ ਆਈ, ਦੱਸਿਆ ਜਾ ਰਿਹਾ ਹੈ ਕਿ ਦੇਸ਼ ਦੇ ਚਾਰ ਰਾਜਾਂ ਵਿੱਚ ਯਾਨੀ ਰਾਜਸਥਾਨ, ਗੁਜਰਾਤ, ਪੰਜਾਬ ਅਤੇ ਜੰਮੂ ਕਸ਼ਮੀਰ ਵਿੱਚ ਜੋ ਹੈ ਕਿ ਫਿਰ ਤੋਂ ਕੱਲ ਸ਼ਾਮ ਚਾਰ ਵਜੇ ਮੌਕ ਡਰਿਲ ਕੀਤੀ ਜਾਵੇਗੀ। ਲੋਕਾਂ ਨੂੰ ਫਿਰ ਤੋਂ ਇਸ ਚੀਜ਼ ਦਾ ਅਭਿਆਸ ਕਰਵਾਇਆ ਜਾਵੇਗਾ, ਸਕੂਲਾਂ ਵਿੱਚ ਬੱਚਿਆਂ ਨੂੰ ਅਭਿਆਸ ਕਰਵਾਇਆ ਜਾਏਗਾ ਫੌਜ ਵੱਲੋਂ ਅਤੇ ਲੋਕਾਂ ਨੂੰ ਆਉਣ ਵਾਲੇ ਭਵਿੱਖ ਵਿੱਚ ਭਵਿੱਖ ਵਿੱਚ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਜਾਂ ਵਾਰ ਵਰਗੇ ਕੁਝ ਇਸ ਤਰ੍ਹਾਂ ਜਾਂ ਇਸ ਤਰ੍ਹਾਂ ਦਾ ਕੁਝ ਬਣਦਾ ਹੈ, ਇਸ ਤਰ੍ਹਾਂ ਦਾ ਵਾਰ ਵਗੇ ਵਾਰ ਵਰਗੇ ਐਸੀ ਇਸ ਤਰ੍ਹਾਂ ਦੀ ਜੋ ਦੇਖਣ ਨੂੰ ਮਿਲ ਸਕਦਾ, ਅਗਰ ਇਨ ਫਿਊਚਰ ਵੀ ਐਸਾ ਕੁਝ ਹੁੰਦਾ ਹੈ ਤਾਂ ਲੋਕ ਪਹਿਲਾਂ ਹੀ ਆਪਣੇ ਆਪ ਤੇ ਆਪਣੀ ਫੈਮਿਲੀ ਨੂੰ ਕਿਸ ਤਰ੍ਹਾਂ ਬਚਾ ਸਕਦੇ ਇਹਨਾਂ ਵਾਰ ਵਰਗੀ ਸਥਿਤੀ ਵਿੱਚ। ਤਾਂ ਇਸ ਤਰ੍ਹਾਂ ਲਈ ਜੋ ਡਿਫੈਂਸ ਵੱਲੋਂ, ਬੀਐਸਐਫ, ਪੁਲਿਸ, ਸਭ ਸਾਰਿਆਂ ਦਾ ਜੋ ਸਹਿਯੋਗ ਰਹੇਗਾ ਅਤੇ ਲੋਕਾਂ ਦਾ ਵੀ ਸਹਿਯੋਗ ਰਹਿਣਾ ਚਾਹੀਦਾ, ਕਿਉਂਕਿ ਇਹ ਲੋਕਾਂ ਦੀ ਸੇਫਟੀ ਲਈ ਹੀ ਜੋ ਕੇਂਦਰ ਸਰਕਾਰ ਵੱਲੋਂ ਅਤੇ ਡਿਫੈਂਸ ਵੱਲੋਂ ਇਸ ਵਕਤ ਦੀ ਜੋ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ ਕਿ ਕੱਲ ਸ਼ਾਮ ਯਾਨੀ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਫਿਰ ਤੋਂ ਜੋ ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ ਅਤੇ ਪੰਜਾਬ ਦੇ ਪਾਕਿਸਤਾਨ ਦੇ ਲਗ ਨਾਲ ਲੱਗਦੇ ਜਿਤਨੇ ਵੀ ਸਰਹੱਦੀ ਇਲਾਕੇ ਹਨ, ਉਹਨਾਂ ਵਿੱਚ ਮੌਕ ਡਰਿਲ ਕਰਵਾਈ ਜਾ ਰਹੀ, ਬਲੈਕ ਆਊਟ ਕੀਤਾ ਜਾਏਗਾ। ਫਿਲਹਾਲ ਇਹ ਜੋ ਮੌਕ ਡਰਿਲ ਹੈ ਚਾਰ ਵਜੇ ਕੀਤੀ ਜਾਵੇਗੀ। ਬਲੈਕ ਆਊਟ ਵਾਲੇ ਜੋ ਐਸਾ ਨਾ ਬਣੇ, ਫਿਰ ਵੀ ਜੋ ਲੋਕਾਂ ਵੱਲੋਂ, ਜੋ ਡਿਫੈਂਸ ਵੱਲੋਂ ਅਤੇ ਜੋ ਕੇਂਦਰ ਸਰਕਾਰ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ ਕਿ ਕੱਲ ਫਿਰ ਤੋਂ ਜੋ ਹੈ ਕਿ ਜੋ ਸਰਹੱਦੀ ਇਲਾਕੇ ਹਨ ਉਹਨਾਂ ਦੀ ਸੇਫਟੀ ਨੂੰ ਵੇਖਦੇ ਹੀ, ਲੋਕਾਂ ਦੀ ਸੇਫਟੀ ਨੂੰ ਵੇਖਦੇ ਹੋਏ ਫਿਰ ਤੋਂ ਜੋ ਹੈ ਕਿ ਮੌਕ ਡਰਿਲ ਜੋ ਹੈ ਮੌਕ ਡਰਿਲ ਦਾ ਅਭਿਆਸ ਕਰਵਾਇਆ ਜਾਵੇਗਾ। ਅਸੀਂ ਫਿਰ ਹਾਜ਼ਰ ਹੋਂਗੇ ਨਵੇਂ ਅਪਡੇਟਸ ਲੈ ਕੇ ਸਾਡੇ ਪੇਜ ਨੂੰ ਲਾਈਕ, ਕਮੈਂਟ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।